ਸ਼੍ਰੀਮਾਨ ਜੀ ਸੋ ਤੁਹਾਡਾ ਸਾਰਿਆਂ ਦਾ ਬੜਾ ਸਵਾਗਤ ਹੈ ਸੋ ਮੈਂ ਤੁਹਾਡੇ ਨਾਲ ਚੰਗੀਆਂ ਗੱਲਾਂ ਕਰਨਾ ਚਾਹੁੰਦਾ ਸ਼ੇਅਰ ਕਰਨਾ ਚਾਹੁੰਦਾ ਕਿ ਅੱਜ ਕੀ ਅਸੀਂ ਬਠਿੰਡਾ ਪਾਰਲੀਮੈਂਟ ਜੋ ਲੜਨ ਜਾ ਰਹੇ ਹਾਂ ਤੇ ਮੈਨੂੰ ਕਾਂਗਰਸ ਨੇ بطور ਉਮੀਦਵਾਰ ਬਣਾ ਕੇ ਇੱਥੇ ਇਲੈਕਸ਼ਨ ਲੜਨ ਦਾ ਹੁਕਮ ਕੀਤਾ ਹੈ ਸੋ ਅੱਜ ਅਸੀਂ ਇਹ ਗਾਜ਼ ਕੀਤਾ ਆਪਦੇ ਅਫੀਸ਼ੀਅਲ ਤੌਰ ਤੇ ਇਲੈਕਸ਼ਨ ਕੈਂਪੇਨ ਦਾ ਤੇ ਸ਼ੁਰੂਆਤ ਕੀਤੀ ਹੈ ਕਿ ਜਿਹੜਾ ਬਠਿੰਡੇ ਦੇ ਵਿੱਚ ਅਸੀਂ ਮੁੱਖ ਚੋਣ ਦਫ਼ਤਰ ਮੇਨ ਜਿਹੜਾ ਸਾਡਾ ਇਲੈਕਸ਼ਨ ਦਾ ਦਫ਼ਤਰ ਹੈ ਉਹਦਾ ਅੱਜ ਅਸੀਂ ਉਦਘਾਟਨ ਕੀਤਾ ਸੋ ਲੋਕਾਚ ਤੇ ਖਾਸ ਕਰਕੇ ਕਾਂਗਰਸ ਦੇ ਵਰਕਰਾਂ ਚ ਬਹੁਤ ਉਛਾਹ ਅੱਜ ਵੀ ਇਸ ਇਨੋਗਰੇਸ਼ਨ ਤੇ ਦਫ਼ਤਰ ਖੋਲਣ ਤੇ ਬਹੁਤ ਵੱਡੀ ਗਿਣਤੀ ਨਾਲ ਸਾਰੇ ਸਮੂੱਚੀ ਕਾਂਗਰਸ ਦੀ ਲੀਡਰਸ਼ਿਪ ਤੇ ਵਰਕਰ ਸਹਿਬਾਨ ਪਹੁੰਚੇ ਨੇ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਉਹਨਾਂ ਇੱਥੋਂ ਹੀ ਸਾਰੇ ਕੈਂਪੇਨ ਦਾ ਜੋ ਸਿਸਟਮ ਹੈ ਜੋ ਪ੍ਰੋਗਰਾਮ ਹੈ ਇਸ ਚੋਂ ਦਫ਼ਤਰ ਚੋਂ ਚੱਲੇਗਾ ਕਿਉਂਕਿ ਦਫ਼ਤਰ ਇੱਕ ਬਹੁਤ ਇੰਪੋਰਟੈਂਟ ਹਿੱਸਾ ਹੁੰਦਾ ਹੈ ਮੈਨੇਜਮੈਂਟ ਇਲੈਕਸ਼ਨ ਦੀ ਇੱਕ ਬਹੁਤ ਵੱਡਾ ਹਿੱਸਾ ਹੁੰਦਾ ਸੋ ਜੋ ਇਲੈਕਸ਼ਨ ਦੀ ਮੈਨੇਜਮੈਂਟ ਹੈ ਉਹ ਮੁੱਖ ਚੋਂ ਦਫ਼ਤਰ ਚੋਂ ਚੱਲਦੀ ਹੈ ਅਸੀਂ ਇੱਥੇ ਸੀਨੀਅਰ ਕਾਂਗਰਸ ਲੀਡਰਸ ਦੀ ਡਿਊਟੀ ਲਗਾ ਦਿੱਤੀ ਹੈ ਤੇ ਉਹ ਆਪਦੀ ਪਲੈਨਿੰਗ ਵਕਫਕ ਨੌਜ਼ ਨੋ ਹਲਕਿਆ ਦੀ ਇਥੋ ਪਲੈਨਿੰਗ ਹੋ ਕੇ ਰੋਜ਼ ਦੀ ਉਹ ਹਲਕਿਆ ਚ ਜਾਇਆ ਕਰੋਗੀ ਤੇ ਸ਼ਾਮ ਤੱਕ ਸਾਨੂੰ ਇੱਥੇ ਫੀਡਬੈਕ ਮਿਲ ਕੇ ਅਸੀਂ ਜੋ ਵੀ ਉਹਦੇ ਚ ਅੱਗੇ ਐਕਸ਼ਨ ਕਰਨਾ ਹੋਊਗਾ ਉਹ ਅਸੀਂ ਸਮੇਂ ਸਮੇਂ ਸਿਰ ਕਰਦੇ ਰਹਾਗੇ ਸੋ ਇਸ ਤੋਂ ਬਾਅਦ ਅਸੀਂ ਜਾਣਾ ਡੀਸੀ ਦਫ਼ਤਰ ਜਿੱਥੇ ਕਿ ਅੱਜ 12:30 ਤੇ 1 ਦੇ ਵਿੱਚ ਵਿੱਚ ਅਸੀਂ ਨਾਮਿਨੇਸ਼ਨ ਪੇਪਰ ਫਾਈਲ ਕਰਨੇ ਨੇ ਉਹ ਫਾਈਲ ਕਰਨ ਤੋਂ ਬਾਅਦ ਅਸੀਂ ਸ਼੍ਰੀ ਦੰਦਮਾ ਸਾਹਿਬ ਤੱਕ ਸਾਥ ਤੇ ਸਾਰਿਆਂ ਨੂੰ ਨਾਲ ਲੈ ਕੇ ਮੱਥਾ ਟੇਕਣਾ ਨਤਮਸਤਕ ਹੋ ਕੇ ਗੁਰੂ ਮਹਾਰਾਜ ਜੀ ਅਰਦਾਸ ਕਰਨੀ ਹੈ ਚੜਦੀ ਕਲਾ ਦੀ ਅਰਦਾਸ ਕਰਨੀ ਹੈ ਕਿ ਸਾਨੂੰ ਬਲ ਦੇਵੇ ਕਿ ਅਸੀਂ ਵਧੀਆ ਤਰੀਕੇ ਨਾਲ ਇਲੈਕਸ਼ਨ ਲੜ ਕੇ ਸਾਨੂੰ ਕਾਮਯਾਬੀ ਮਿਲੇ ਤਾਂ ਕਿ ਬਠਿੰਡਾ ਪਾਰਲੀਮੈਂਟ ਦੇ ਹਲਕੇ ਦੇ ਲੋਕਾਂ ਦੀ ਪੰਜਾਬ ਦੀ ਮੈਂ ਬਤੌਰ ਐਮਪੀ ਬਣ ਕੇ ਸੇਵਾ ਕਰ ਸਕਾਂ ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਬਹੁਤ ਬਹੁਤ ਧੰਨਵਾਦ ਵਰਤੋਂ ਨਹੀਂ ਕਰਨੇ ਲਿਖੋ ਪਾਰਟੀ ਦੇ ਰਿਲੀਜ ਕੋਣ ਆ ਰਹੇ ਆ ਬਾਤ ਬਾਤ ਕਰ ਕੀ ਕੀ ਪ੍ਰਧਾਨ ਤੋਂ ਬਾਅਦ ਵਿੱਚ ਨਿਕਲ ਕਰ ਰਹੇ ਕੋਣ ਕੋਣ ਆ ਰਹੇ ਨੇ ਦੇਖੋ ਰਾਜਾ ਵੜਿੰਗ ਜੋ ਸਾਡੇ ਪ੍ਰਧਾਨ ਨੇ ਉਹ ਆ ਰਹੇ ਨੇ ਤੇ ਤੇ ਸਰਪ੍ਰਸਤ ਸਿੰਘ ਬਾਜਵਾ ਇਸ ਕਰਕੇ ਨਿਆਸਾ ਕਰੇ ਕਿਉਂਕਿ ਉਹਨਾਂ ਨੇ ਅੱਜ ਗੁਰਦਾਸਪੁਰ ਤੇ ਜਲੰਧਰ ਕਾਗਜ਼ ਭਰਨੇ ਨੇ ਤੇ ਤੁਹਾਨੂੰ ਪਤਾ ਹੈ ਕਾਗਜ਼ ਭਰਨ ਦਾ ਟਾਈਮ ਉਹੀ ਹੁੰਦਾ ਹੈ ਸੋ ਸਾਰੇ ਕਿਉਂਕਿ ਹੁਣ ਦਿਨ ਅੱਜ ਇੱਕ ਹੈਗਾ ਜਿਹਨੇ ਤਿੰਨ ਚਾਰ ਕਾਂਗਰਸ ਉਮੀਦਵਾਰਾਂ ਨੇ ਕਾਗਜ਼ ਭਰਨੇ ਨੇ ਸੋ ਜਤਾ ਪ੍ਰਤਾਪ ਤੇ ਦੋਨੋਂ ਇਕੱਠੇ ਆ ਜਾਂਦੇ ਜੇ ਅੱਜ ਕਿਸੇ ਹੋਰ ਨੇ ਨਹੀਂ ਭਰਨੇ ਸੀ ਜੇ ਅੱਜ ਹੋਰਾਂ ਨੇ ਵੀ ਸੁਖੀ ਰੰਦਾ ਹੋਵੇ ਜੀ ਨੇ ਭਰਨੇ ਆ ਚੰਦੀ ਸਾਹਿਬ ਨੇ ਭਰਨੇ ਆ ਹੁਸ਼ਿਆਰਪੁਰ ਭਰੇ ਜਾ ਰਹੇ ਨੇ ਬਠਿੰਡੇ ਭਰੇ ਜਾ ਰਹੇ ਨੇ ਸੋ ਪ੍ਰਤਾਪ ਜੀ ਨੇ ਤੇ ਰਾਜਾ ਜੀ ਨੇ ਆਪ ਦਾ ਮਿਲ ਕੇ ਡਿਊਟੀ ਵੰਡ ਲਈ ਹੈ ਫਰਜ਼ੀ ਮੇਰਕੂ ਲਾਰੇ ਨੇ ਪ੍ਰਤਾਪ ਬੇਰਖੇਰ ਗੁਰਦਾਸਪੁਰ ਤੇ ਜਲੰਧਰ ਜਾ ਰਹੇ ਸਿੱਧੂ ਸਾਹਿਬ ਇਸ ਜਿਹੜਾ 15 ਸਾਲਾਂ ਤੋਂ ਲਗਾਤਾਰ ਹਸਨਪੁਰ ਬਾਦਲਤ ਤੇ ਜਿੱਦੇ ਆ ਰਹੇ ਗਏ ਤੇ ਬੰਦੇ ਆਏ ਚੌਥੀ ਵਾਰ ਮੇਰੇ ਚੌਂ ਮਦਾਨ ਚ ਆ ਗਿਆ ਤੇ ਤੁਹਾਨੂੰ ਕੀ ਲੱਗਦਾ ਹੁਣ ਕਿਸ ਤਰ੍ਹਾਂ ਤੁਸੀਂ ਇਹਨਾਂ ਨੂੰ ਸਿੱਖਤ ਦਿਓਗੇ ਖਰਾਮ ਪਾਓਗੇ ਉਹ ਤੇ ਗਈ ਉਹ ਤੋਂ ਨਹੀਂ ਗਈ ਉਹ ਤੁਹਾਡੇ ਕੋਲ ਰੁਕੇ ਜੋ ਗਈ ਹਾਂ ਉਹ ਤੇ ਗਈ ਉਹ ਤੁਹਾਡੇ ਤੇ ਜਾ ਰਹੇ ਤੁਸੀਂ ਕਹੇ ਉਹ ਤੁਸੀਂ ਉਹ ਚਲੋ ਪਤਾ ਲੱਗ ਚੁੱਕਾ ਸਿੱਧੂ ਸਾਹਿਬ ਲਗਾਤਾਰ ਜੇ ਕਾਲੀ ਦਲ ਦੀ ਗੱਲ ਕਰੀਏ ਭਾਜਪਾ ਤੋਂ ਜਿਹੜੇ ਘਰ ਵਾਪਸੀ ਹੋ ਰਹੀ ਹੈ ਕਾਲੀ ਦਲ ਦੇ ਵਿੱਚ ਕੁਝ ਚਰਚਾਵਾਂ ਹੋਰ ਵੀ ਗਰਮ ਨੇ ਤੁਹਾਨੂੰ ਲੱਗਦਾ ਵੀ ਇਸ ਚੀਜ਼ ਨਾਲ ਜਿਹੜਾ ਹੈਗਾ ਤੁਹਾਨੂੰ ਜਿਹੜਾ ਹੈ ਕੰਪੀਟੀਸ਼ਨ ਦੇ ਪਾਉਣਗੇ ਵੀ ਲੱਗਣਾ ਜਿਸ ਤਰ੍ਹਾਂ ਰਵੀਿੰਦਰ ਤੁਹਾਡੇ ਬਰਾਬਰ ਉੱਥੇ ਇਲੈਕਸ਼ਨ ਲੜੇ ਸੀ ਤਲਵੰਡੀ ਸਾਬੋ ਤੋਂ ਰਵੀ ਪ੍ਰੀਤ ਹਾਂਜੀ ਹਾਂਜੀ ਉਹ ਕਾਲੀ ਦਲ ਚ ਵਾਪਸ ਗਏ ਆ ਆਪਣੇ ਇੱਕ ਹੋਰ ਲੀਡਰ ਨੇ ਭਾਜਪਾ ਦੇ ਉਹਨਾਂ ਦੀ ਵਾਪਸੀ ਦੀ ਗੱਲ ਚੱਲ ਰਹੀ ਹੈ ਚੱਲ ਰਹੀ ਹੈ ਨਾ ਜਦੋਂ ਹੋਊਗੀ ਉਹ ਤੋਂ ਗੱਲ ਕਰਿਓ ਜਿੱਥੇ ਤਾਂ ਗਰਵੀ ਪ੍ਰੀਤ ਦੀ ਗੱਲ ਹੈ ਦੇਖੋ ਉਹਦੀ ਬਿਕਰਮਜੀਠੀ ਨਾਲ ਦੋ ਉਹ ਤਾਂ ਜਿਵੇਂ ਕਹਿੰਦਾ ਹੈ ਨਾ ਉਹ ਸਿਰਫ ਐਡ ਹੌਕ ਗਿਆ ਹੋਇਆ ਸੀ ਆਪਣਾ ਇੰਟਰਨਸ਼ਿਪ ਕਰ ਗਿਆ ਹੋਇਆ ਸੀ ਠੀਕ ਹੈ ਬਾਚ-ਬਾਚ ਠੀਕ ਹੈ ਦਿਲ ਉਹਦਾ ਅਕਾਲੀ ਦਲ ਚ ਸੀ ਤੇ ਅਕਾਲੀ ਦਲ ਨੂੰ ਉੱਥੇ ਕੋਈ ਹਲਕਾ ਇੰਚਾਰਜ ਮਿਲ ਨਹੀਂ ਰਿਹਾ ਸੀ ਸੋ ਉਹਨਾਂ ਨੇ ਇੱਕ ਇਹ ਕੰਪਰੋਮਾਈਜ਼ਡ ਅੱਛਾ ਹਲਕਾ ਇੰਚਾਰਜ ਰਵੀਪ੍ਰੀਤ ਦੇ ਰੂਪ ਦੇ ਵਿੱਚ ਹਲਵੰਡੀ ਸਾਹਿਬ ਵਿੱਚ ਲੈ ਕੇ ਆਇਆ ਜਦੋਂ ਜੁਆਇਨ ਕੀਤਾ ਉਹਦੇ ਨੇ ਇੱਕ ਸਵਾਲ ਜਿਹੜਾ ਸੁਖਵੀਰ ਸਿੰਘ ਬਾਦਲ ਨੂੰ ਪੁੱਛਿਆ ਗਿਆ ਸੀ ਉਹ ਤੁਹਾਡੇ ਬਾਰੇ ਗੱਲ ਹੋਈ ਉਹ ਕਹਿੰਦੇ ਵੀ ਮੈਂ ਨਹੀਂ ਪਾਰਟੀ ਚੋਂ ਕੱਢਿਆ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਉਹ ਜਿਹੜੇ ਇੱਥੇ ਦੇ ਤਲਵੰਡੀ ਸਾਹਿਬ ਉਹਦੇ ਲੋਕ ਨੇ ਵਰਕਰਾਂ ਨੇ ਕੱਢਿਆ ਉਹ ਵੀ ਮੈਂ ਪਾਰਟੀ ਚੋਂ ਨਹੀਂ ਕੱਢਿਆ ਉਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੈ ਉਹ ਮੈਨੂੰ ਲੱਗਦਾ ਹੈ ਜਾਂ ਤਾਂ ਥੋੜਾ ਮੈਂਟਲਿ ਜਨ ਸਟੇਬਲ ਹੈ ਉਹ ਹੋ ਗਿਆ ਕਿਉਂਕਿ ਉਹਦੀ ਕਰਤੀ ਆ ਰਹੀ ਹੈ ਕਿਉਂਕਿ ਉਹਨੂੰ ਇਹ ਹੀ ਨਹੀਂ ਪਤਾ ਕਿ ਪੈਲੀ ਗੱਲ ਤਾਂ ਪਾਰਟੀ ਚੋਂ ਮੈਨੂੰ ਕੰਢਿਆ ਨਹੀਂ ਤੇ ਅੱਜ ਤੱਕ ਮੈਨੂੰ ਤੁਸੀਂ ਦੱਸ ਦਿਓ ਵਰਕਰ ਕਿਸੇ ਲੀਡਰ ਨੂੰ ਪਾਰਟੀ ਚੋਂ ਕੱਢਦੇ ਹੁੰਦੇ ਆ ਇਹ ਪ੍ਰੋਗਰੈਟਿਵ ਹੁੰਦਾ ਹੈ ਪਾਰਟੀ ਦੇ ਪ੍ਰਧਾਨ ਦਾ ਤੇ ਮੈਂ ਉਸ ਦਿਨ ਵੀ ਤੁਸੀਂ ਸਾਰੇ ਸੀ ਜਦ ਦਿਨ ਮੈਂ ਪਾਰਟੀ ਚੋਂ ਰਿਜ਼ਾਈਨ ਕੀਤਾ ਇਹਨਾਂ ਨੂੰ ਇਹ ਇੱਕ ਹੁਣ ਸ਼ੌਕ ਲੱਗ ਰਿਹਾ ਤੇ ਉਹ ਵੀ 440 ਵੋਲਟ ਦਾ ਲੱਗਿਆ ਹੋਇਆ ਕਾਲੀ ਦਲ ਦੀ ਲੀਡਰਸ਼ਿਪ ਨੂੰ ਕਿ ਜਿਹੜਾ ਸਾਡੀ ਪਾਰਟੀ ਨੂੰ ਛੱਡ ਕੇ ਗਿਆ ਸੀ ਅੱਜ ਉਹੀ ਸਾਡਾ ਮੁਕਾਬਲਾ ਕਰਕੇ ਸਾਨੂੰ ਹਰਾਉਣ ਤੇ ਲੱਗਿਆ ਹੋਇਆ ਤੇ ਇਹਨੇ ਜਿੱਤ ਜਾਣਾ ਤੇ ਮੇਰਾ ਜਿਹੜਾ ਇੱਕ ਸਟੈਂਡ ਸੀਗਾ ਉਹ ਮੇਰਾ ਸਟੈਂਡ ਪ੍ਰੂਫ ਹੋ ਜਾਣਾ ਕਿ ਅਕਾਲੀ ਦਲ ਪੰਜਾਬ ਚ ਬਿਲਕੁਲ ਖਤਮ ਹੋ ਚੁੱਕਾ ਸਿੱਧੂ ਸਾਹਿਬ ਸਿੱਧੂ ਸਾਹਿਬ ਸੀ ਜਮ ਭਗਵਾਨ ਸਿੰਘ ਮਾਨ ਕਹਿੰਦੇ ਸਾਡੇ ਕੈਂਡੀਡੇਟ ਗੁਰਮੀਤ ਸਿੰਘ ਖੁੱਡੀਆਂ ਨੂੰ ਅਸੀਂ 2 ਲੱਖ ਵੋਟ ਤੋਂ ਜਿਤਾਵਾਂਗੇ ਕੀ ਕਹਿਣਾ ਚਾਹੁੰਗੇ ਉਹ ਤਾਂ 10 ਲੱਖ ਵੀ کہہ ਸਕਦਾ ਭਗਵੰਤ ਮਾਨ ਦੀ ਕੋਈ ਕਲ ਸੀਰੀਅਸਲੀ ਤੁਸੀਂ ਲੈਨੇ ਹੋ ਜੋਹਰੇ ਇੱਥੇ ਬਠਿੰਡੇ ਚ ਗੁੱਲ ਖਲਾਕੇ ਗਿਆ ਉਸ ਤੋਂ ਬਾਅਦ ਬੈਠ ਰਹੀ ਹੈ ਕਿ ਆਪਾਂ ਭਗਵੰਤ ਮਾਨ ਬਾਰੇ ਵਧੀਆ ਗੱਲਾਂ ਨਾ ਕਰਿਆ ਕਰੀਏ ਉਹ ਤਾਂ ਤੀਰ ਕਮਾਨ ਚਲਾ ਕੇ ਪਤਾ ਨਹੀਂ ਕਿਹਨੂੰ ਮਾਰਨ ਤੇ ਲੱਗਿਆ ਪਿਆ ਉਹ ਤਾਂ ਜੂ ਅੱਖ ਜੀ ਬੰਦ ਕਰਕੇ ਤੀਰ ਕਮਾਨ ਚਲਾ ਦਿੰਦਾ ਉਹ ਪਤਾ ਨਹੀਂ ਕਿਹਦੇ ਮਾਰਨਾ ਚਾਹਦਾ ਉਹ ਤੀਰ ਸੋ ਇਸ ਕਰਕੇ ਉਹਦੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਹੈ ਗੱਲ ਮੁੱਦਿਆਂ ਦੀ ਕਰੀਏ ਇਲੈਕਸ਼ਨ ਮੁੱਦਿਆਂ ਦਾ ਹੁੰਦਾ ਮੈਂ 2 ਲੱਖ ਤੇ ਜਿੱਤ ਦੂੰ ਮੈਂ 13 ਜ਼ੀਰੋ ਕਰ ਦੂੰ ਜਦੋਂ ਚਾਰਥੀ ਨੂੰ ਰਿਜ਼ਲਟ ਆ ਜਾਊਗਾ ਨਾ ਸਾਰੇ ਕੋ ਸਾਹਮਣੇ ਆ ਜੂਗਾ ਇਹ ਗੱਲਾਂ ਰਹਿ ਜਣੀਆਂ ਕਾਂਗਰਸ ਪਾਰਟੀ ਬਠਿੰਡੇ ਚੋਂ ਸੀਟ ਜਿੱਤੇਗੀ ਤੇ ਬਹੁਤ ਅੱਛੀ ਪਰਫਾਰਮੈਂਸ 13 ਦੇ 13 ਸੀਟਾਂ ਛੱਡੀ ਰਹੀਗੀ ਸਿੱਧਾ ਜੀ ਨੇ ਵਾਅਦੇ ਕੀਤੇ ਸੀ ਆਪਾਂ ਆਦੀ ਪਾਰਟੀ ਨੇ ਚੋਣਾਂ ਵੇਹ ਤੋਂ ਸਾਲ ਪਹਿਲਾਂ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕੋਈ ਪੂਰਾ ਕੀਤਾ ਇਹ ਅੱਜ ਲੋਕੀ ਜਿਨ੍ਹਾਂ ਨੇ ਵੋਟਾਂ ਪਾਈਆਂ ਸੀ ਉਹੀ ਪਛਤਾਵਾ ਕਰ ਰਹੇ ਨੇ ਕਿ ਸਾਡੇ ਤੋਂ ਬਹੁਤ ਵੱਡੀ ਗਲਤੀ ਹੋਈ ਆ ਦੋ ਸਾਲਾਂ ਦੇ ਵਿੱਚ ਪੰਜਾਬ ਨੂੰ ਆਮ ਆਵੀ ਪਾਰਟੀ ਵਾਲਿਆਂ ਨੇ 20 ਸਾਲ ਪਿੱਛੇ ਲੇਤਾ ਕੋਈ ਇਹ ਜਵਰਕ ਨਹੀਂ ਜਿਹੜਾ ਖੁਸ਼ ਹੋਵੇ ਸਾਰੇ ਸੜਕਾਂ ਤੇ ਉਤਰੇ ਹੋਏ ਨੇ ਮੁਲਾਜ਼ਮ ਤਾਂ ਉਤਰੇ ਹੋਏ ਨੇ ਕਿਸਾਨ ਤਾਂ ਉਤਰੇ ਹੋਏ ਨੇ ਤੁਸੀਂ ਦੇਖੋ ਤਾਂ ਸਹੀ ਕਹਿੰਦੇ ਸੀ ਅਸੀਂ ਟੈਂਕੀਆਂ ਤੋਂ ਲੋਕਾਂ ਨੂੰ ਉਤਾਰ ਕੇ ਦੁਬਾਰਾ ਮੌਕਾ ਨਹੀਂ ਦਵਾਂ ਅੱਜ ਵੀ ਟੈਂਕੀਆਂ ਦੇ ਲੋਕ ਹੀ ਬੈਠੇ ਨੇ ਕਹਿੰਦੇ ਅਸੀਂ ਚੁੰਨੀਆਂ ਨਹੀਂ ਰੋਲਣ ਦਵਾਂਗੇ ਅਸੀਂ ਲੋਕਾਂ ਦੀ ਪੱਗਾਂ ਨਾਲ ਰੋਲਾਂਗੇ ਦੇ ਤੁਸੀਂ ਆਪ ਦੇਖਦੇ ਹੋ ਮੀਡੀਆ ਵਾਲੇ ਤੁਸੀਂ ਕਵਰ ਕਰ ਰਹੇ ਹੋ ਕਿ ਕਿਸ ਤਰੀਕੇ ਨਾਲ ਲੋਕਾਂ ਦੀ ਆਪਾਂ ਗਰ ਰੋਲੀਆਂ ਗਈਆਂ ਸਾਡੀਆਂ ਤਿਆਂ ਦੀਆਂ ਪੈਣਾ ਦੀਆਂ ਚੁੰਨੀਆਂ ਰੋਲੀਆਂ ਰੋਲੀਆਂ ਗਈਆਂ ਸੋ ਇਸ ਕਰਕੇ ਗੱਲਾਂ ਕਰਨੀਆਂ ਤੇ ਸਰਕਾਰ ਛੁਟਕਲੇ ਨਾਲ ਸਰਕਾਰ ਨਹੀਂ ਚੱਲਦੀ ਜੀ ਸਰਬ ਅਕਾਲੀ ਗੱਲ ਇੱਕ ਮਿੰਟ ਇੱਕ ਮਿੰਟ ਛੁਟਕਲੇ ਨਾਲ ਸਰਕਾਰ ਨਹੀਂ ਚੱਲਦੀ ਹੁੰਦੀ ਸਰਕਾਰ ਚੱਲਦੀ ਹੈ ਜਿਹੜਾ ਕੀ ਕੋਈ ਐਕਸਪੀਰੀਅੰਸ ਹੋਵੇ ਸਰਕਾਰ ਚੱਲਦੀ ਹੈ ਜਦੋਂ ਤੁਹਾਨੂੰ ਪੰਜਾਬ ਪੰਜਾਬੀਆਂ ਦਾ ਜ਼ਰਦ ਹੋਵੇ ਕੋਈ ਰੋਡ ਮੈਪ ਹੋਵੇ ਇਨਕਮ ਤਾਂ ਜ਼ੀਰੋ ਹੈ 1 ਲੱਖ ਕਰੋੜ ਤੋਂ ਨੇੜੇ ਦਾ ਲੂਣ ਚੱਕ ਲਿਆ ਤਾਂ ਖਾ ਤੁਸੀਂ ਤੇ ਨਹੀਂ ਸਕਦੇ ਬਿਜਲੀ ਬੋਰਡ ਤੁਸੀਂ ਕੰਗਾਲ ਕਰਤਾ ਸੋ ਹੁਣ ਕਿਹੜੇ ਪਾਸੇ ਨੂੰ ਪੰਜਾਬ ਜਾ ਰਹੇ ਹੈ ਸੋਚਣ ਦੀ ਇੱਥੇ ਲੋੜ ਆ ਜਿਹੜੇ ਵਨ ਲਾਈਨਰ ਨੇ ਨਾ ਇਹਨਾਂ ਨੂੰ ਬੰਦ ਕਰਕੇ ਹੁਣ ਤੁਸੀਂ ਰਾਜਪਾਲਕ ਚਾ ਗਿਓ ਤੁਸੀਂ ਜ਼ਿੰਮੇਵਾਰ ਬਣ ਗਿਓ ਤੇ ਪੰਜਾਬ ਦੀ ਤੁਹਾਡੇ ਤੇ ਆਸਾਂ ਨਹੀਂ ਉਹਨੂੰ ਪੂਰਾ ਕਰੋ ਨਾ ਕਿ ਹਮੇਸ਼ਾ ਹੀ ਆਪੋਜੀਸ਼ਨ ਨੂੰ ਤੁਸੀਂ ਕ੍ਰਿਟਿਕਾਈਜ਼ ਕਰਦੇ ਰਹੋ। ਅਕਾਲੀ ਦਲ ਅਕਾਲੀ ਦਲ ਕਹਿ ਰਿਹਾ ਵੀ ਅਸੀਂ ਕੰਮ ਦੇ ਆਧਾਰ ਤੇ ਵੋਟਾਂ ਮੰਗ ਰਹੇ ਹਾਂ। ਅਸੀਂ ਹੁਣ ਤੱਕ ਕੰਮ ਕੀਤੇ ਆ ਬਹੁਤ ਸਾਰੇ ਪਿੰਡਾਂ ਦੇ ਅੰਦਰ। ਤਾਂ ਤੁਸੀਂ ਵੀ ਪਹਿਲਾਂ ਉਹਨਾਂ ਕੰਮਾਂ ਨੂੰ ਪ੍ਰਚਾਰ ਦੇ ਰਹੇ ਹੋ ਕਿਉਂਕਿ ਲਗਾਤਾਰ ਤੁਸੀਂ ਪਹਿਲਾਂ ਅਕਾਲੀ ਦਲ ਤੇ ਰਹੇ ਹੋ। ਹੁਣ ਉਹਨਾਂ ਚੀਜ਼ਾਂ ਨੂੰ ਕਿਵੇਂ ਹੈਂਡਲ ਕਰੋਗੇ? ਮੈਂ ਕੀ ਹੈਂਡਲ ਕਰਨਾ ਲੋਕਾਂ ਨੇ ਮੈਨੂੰ ਵੋਟਾਂ ਪਾ ਦੇਣੀਆਂ। ਮੈਂ ਜਿੱਤ ਜਾਣਾ। ਤੁਸੀਂ ਹੈਂਡਲ ਨੂੰ ਕੀ ਕਰਨਾ? ਇਸ ਚੈਨਲ ਤੇ ਸਵਾਲ ਹੈ ਲੋਕਾਂ ਦੇ ਜੀ। ਲੋਕਾਂ ਦਾ ਸਵਾਲ ਹੈ ਵੀ ਪਹਿਲਾਂ ਤੁਸੀਂ ਉਹਨਾਂ ਚੀਜ਼ਾਂ ਨੂੰ ਚੰਗੇ ਕਹਿੰਦੇ ਰਹੇ ਹੋ ਜੀ। ਗੰਭੀਰ ਸਟੇਟਮੈਂਟ ਕਰੀ ਤਲਵੰਡੀ ਚੋ ਲੀਡ ਤੁਸੀਂ ਦਵਾਉਂਦੇ ਰਹੇ ਹੋ ਦਵਾਉਂਦੇ ਰਹੇ ਹਾਂ ਹਾਂਜੀ ਕੱਲ ਤੁਸੀਂ ਕੰਮਾਂ ਦੀ ਕੀਤੀ ਹੈ ਜੀ ਹੈਂਡਲਿੰਗ ਦੀ ਕੀਤੀ ਹੈ ਹਾਂਜੀ ਮੈਂ ਕੋਈ ਚੀਜ਼ ਹੈਂਡਲ ਨਹੀਂ ਕੀਤੀ ਜੀ ਠੀਕ ਹੈ ਨਾ ਮੇਰੀ ਜੋ ਡਿਊਟੀ ਸੀ ਇਕਲੀ ਦਿਲ ਨਾਲੇ ਹੁਣ ਛੱਡੋ ਇਕਲੀ ਦਿਲ ਦੀ ਗੱਲ ਹੁਣ ਕਰੋ ਇਹਦੀ ਗੱਲ ਠੀਕ ਹੈ ਨਾ ਮੈਂ ਦੱਸਾਂ ਡੋਨਟ ਲਿਵ ਇਨ ਦੀ ਪਾਸਟ ਤੇ ਤੁਹਾਡੀ ਕਈਆਂ ਦੀ ਆਦਤ ਹੈ ਤੁਸੀਂ ਨਾ ਪਿਛਾਂ ਨੂੰ ਚੱਲਦੇ ਹੋ ਸਾਡੀ ਸੋਚ ਅਗਾਹ ਦੀ ਹੈ ਜੀ ਸੋ ਸੋਚੋ ਕੀ ਅੱਗੇ ਪਠਿੰਡੇ ਵਾਸਤੇ ਕੀ ਕਰਨਾ ਹੈ ਜੀਤਮੇਂਦਰ ਜੀ ਸਰਨਾ ਕੀ ਨੀਤਨ ਹੈ ਇੱਕ ਜਨ ਦੂਸਰੀ ਐਪੀਟੀ ਇੱਕ ਲੋਕ ਸਭਾ ਜੋੜਾ ਦੇਖਦੇ ਨੇ ਇੱਕ ਵਾਸੇ ਲੇਡੀ ਆਸਮਰਤ ਕੌਰ ਬਾਦਲ ਚੌਥੀ ਵਾਰ ਖੜੀ ਹੋਈ ਹੈ ਕਿ ਉਹਨਾਂ ਦੇ ਨਾਲ ਬੀਜੇਪੀ ਵੱਲੋਂ ਵੀ ਆ ਗਿਆ ਤੇ ਖੁੱਡਿਆ ਸਾਹਿਬ ਕਿਵੇਂ ਮੁਕਾਬਲਾ ਜਿਵੇਂ ਦੇਖਦੇ ਮੈਸੇਜ ਦੇਖਦਾ ਕਿ ਅਸੀਂ ਇੱਕ ਰੇਸ ਚ ਅੱਜ ਦੀ ਕੜੀ ਮੈਂ ਰੇਸ ਚ ਸਭ ਤੋਂ ਅੱਗੇ ਆ ਤੇ ਜਿਹੜਾ ਰੇਸ ਜਿੱਤਦਾ ਹੁੰਦਾ ਹੈ ਨਾ ਰੇਸ ਦਾ ਪਹਿਲਾ ਉਸੂਲ ਹੈ ਕਿ ਕਦੇ ਪਿੱਛੇ ਮੁੜ ਕੇ ਨਾ ਦੇਖੀ ਤੇਰਾ ਟਾਈਮ ਵੀ ਵੇਲ ਸਟੂਗਾ ਇਨਰ ਜੀ ਵੀ ਵੇਲ ਸਟੂਗੀ ਇਸ ਕਰਕੇ ਮੈਂ ਪਿੱਛੇ ਮੁੜ ਕੇ ਹੱਥ ਤੱਕ ਇਹ ਨਹੀਂ ਦੇਖਿਆ ਕਿ ਦੂਜੇ ਤੇ ਕੌਣ ਹੈ ਤੀਜੇ ਤੇ ਕੌਣ ਹੈ ਤੇ ਚੌਥੇ ਤੇ ਕੌਣ ਹੈ ਤੇ ਜਿੱਤਨ ਦਵਾ ਵੱਡੀਆਂ ਬਸ ਤੇ ਕੀ ਸਪੈਸ਼ਲ ਕਰੂਗਾ ਲੇਪਨ ਸਾਹ ਬਹੁਤ ਕੁਛ ਕਰਨਾ ਹੈ ਜੀ ਖੱਲਾ ਬਠਿੰਡੇ ਸ਼ਹਿਰ ਵਾਸਤੇ ਨਹੀਂ ਸਮੁੱਚੇ ਬਠਿੰਡੇ ਪਾਰਲੀਮੈਂਟ ਜਿਹਦੇ ਵਿੱਚ ਤਿੰਨ ਜ਼ਿਲ੍ਹੇ ਆਉਂਦੇ ਨੇ ਮੁਖਸ਼ਰ ਬਠਿੰਡਾ ਜ਼ਿਲ੍ਹਾ ਤੇ ਮਾਨਸਾ ਦੇ ਨਾਲ ਰੋਡ ਨਾ ਬਣਾਇਆ ਹੋਇਆ ਸਾਰਾ ਕੁਝ ਮੈਂ ਬਹੁਤ ਇੰਟੈਲੈਕਟ ਮੱਧਿਆ ਨਾਲ ਬੈਠ ਕੇ ਸਮਝਾ ਲਾ ਕੇ ਇੱਕ ਰੋਡ ਮੈਪ ਬਣਾਇਆ ਕਿ ਕੀ ਕੁਛ ਮਾਲੀਸਾ ਜ਼ਿਲ੍ਹੇ ਦਾ ਕਰ ਸਕਦੇ ਆ ਕੀ ਕੁਛ ਬਠਿੰਡੇ ਜ਼ਿਲ੍ਹੇ ਦਾ ਤੇ ਜਿਹੜਾ ਇੱਕ ਹਲਕਾ ਲੰਬੀ ਹੈ ਉਹ ਮੁਕਸ ਜ਼ਿਲ੍ਹੇ ਦਾ ਹੈਗਾ ਉਥੇ ਕੀ ਕਰਨਾ ਉਹ ਜਲਦੀ ਹੀ ਉਹ ਰੋਡ ਮੈਪ ਤੁਹਾਡੇ ਸਾਹਮਣੇ ਜੀ ਸਮਝ ਕੇ ਮੈਨੂੰ ਮੁਬਾਰਕ ਬਾਤ ਦਿਓ ਕੀ ਚੀਜ਼ ਬੰਦਰ ਨੇ ਜਿਹੜੀ ਚੀਜ਼ ਕੋਕੀ ਕਹਿੰਦੇ ਸੀ ਉਸ ਨੂੰ ਵਧੀਆ ਕਰਕੇ ਸੰਭਲ ਨੂੰ ਸੰਭਵ ਕਰਕੇ ਤੇ ਅਸੀਂ ਸਾਰੇ ਤੁਰਪੇ ਆ ਤੁਸੀਂ ਨਾ ਨਹੀਂ ਜਿੱਤਣ ਤੋਂ ਬਾਅਦ ਪਹਿਲਾ ਕੰਮ ਕੀ ਹੋਊਗਾ ਜੀ ਫਰਸਟ ਫਰਸਟ ਜਾ ਕੇ ਗੁਰੂ ਮਹਾਰਾਜ ਦੇ ਅੱਗੇ ਅਧਿਕ ਨਤਮਸਤਕ ਹੋ ਕੇ ਉਹ ਤਾਂ ਹੋਣੀ ਹੀ ਉਹਦਾ ਗੁਰੂ ਮਹਾਰਾਜ ਦਾ ਧੰਨਵਾਦ ਉਸ ਤੋਂ ਬਾਅਦ ਲੋਕਾਂ ਦਾ ਨੇਟ ਉਹ ਡਿਪਲੋਮੈਟਿਕ ਹੋ ਜਾਂਦੇ ਨੇ ਪਾਰਟੀ ਬਦਲ ਲੈਂਦੇ ਨੇ ਤੇ ਫਿਰ ਅਸੀਂ ਵੀ ਡਿਪਲੋਮੈਟਿਕ ਹੋ ਗਏ ਹੁਦਾਂ ਦੇ ਹੋ ਗਏ ਆ ਕਿ ਜਿੱਦਾਂ ਲੀਡਰ ਹੋ ਗਏ ਨੇ ਯਾਨੀ ਕਿ ਉਹਨਾਂ ਸਟੈਂਡ ਨਹੀਂ ਔਕਾਤ ਪਾਰੇ ਕਿ ਅਸੀਂ ਕਿਹੜੀ ਪਾਰਟੀ ਦੇ ਨਾਲ ਜਾਣਾ ਹੈ ਜਾਂ ਕਿੱਥੇ ਜਾਣਾ ਇਹ ਖਾਸ ਤੌਰ ਦੇ ਉੱਤੇ ਤੁਹਾਨੂੰ ਇਹ ਸਵਾਲ ਹੈ ਕਿ ਜਿੱਦਾਂ ਪਾਰਟੀ ਬਦਲਣ ਦੇ ਨਾਲ ਨੁਕਸਾਨ ਕਿਹੜੇ ਤਰ੍ਹਾਂ ਕਿਤੇ ਹੋ ਰਹੇ ਨੇ ਨਹੀਂ ਬਿਲਕੁਲ ਨਹੀਂ ਲੋਕ ਕੀ ਜੀਤਵਿੰਦਰ ਨੂੰ ਦੇਖ ਰਹੇ ਨੇ ਜੀਤਵਿੰਦਰ ਦੀ ਸ਼ਰਾਫਤ ਨੂੰ ਦੇਖ ਰਹੇ ਨੇ ਜੀਤਵਿੰਦਰ ਦੀ ਜ਼ਬਾਨ ਨੂੰ ਦੇਖ ਰਹੇ ਜੀਤ ਮਹਿੰਦਰ ਦੀ ਦਿਲਚਸਪੀ ਨਾਲ ਕੰਮ ਕਰਾਉਣ ਨੂੰ ਦੇਖ ਰਹੇ ਨੇ ਜੀਤ ਮਹਿੰਦਰ ਦੀ ਇਮਾਨਦਾਰੀ ਨੂੰ ਦੇਖ ਰਹੇ ਨੇ ਜਿਹੜੀ ਕਿ ਮੈਨੂੰ ਵੋਟ ਪੈ ਰਹੀ ਸੋ ਜੋ ਹੁਣ ਨਵੇਂ ਵਾਦੇ ਕਾਂਗਰਸ ਹਾਈਕਮਾਨ ਨੇ ਕੀਤੇ ਆ ਲੋਕਾਂ ਨਾਲ ਆਪਣਾ ਚੋਣ ਮੈਨੀਫੈਸਟੋ ਲਾਇਆ ਤੁਸੀਂ ਉਹਦੇ ਬਾਰੇ ਨਵੀਂ ਗੱਲ ਕਰੋ ਜੀ ਨਵੀਂ ਗੱਲ ਕਰੋ ਆਪਾਂ ਨਵੀਂ ਗੱਲ ਕਰਦੇ ਆ ਵੀ ਉਹਦੇ ਬਾਰੇ ਤੁਸੀਂ ਉਹਨੂੰ ਪੂਰੇ ਕਰਨ ਵਾਸਤੇ ਆਪਣੇ ਏਰੀਆ 'ਚ ਹਾਂਜੀ ਜੋ ਰਾਹੁਲ ਗਾਂਧੀ ਜੀ ਨੇ ਖੜਗੇ ਹੀ ਨੇ ਇਹ ਸਾਰਿਆਂ ਨੂੰ ਕਿਹਾ ਵੀ ਅਸੀਂ ਆ ਵਾਦੇ ਪੂਰੇ ਕਰ ਰਹੇ ਆ ਲੇਡੀ ਨੂੰ 1 ਲੱਖ ਦੇ ਰਹੇ ਆ ਸਾਲ ਦਾ ਹੋਰ ਵੀ ਬਹੁਤ ਜੋ ਮੈਨੀਫੈਸਟੋ ਕਾਂਗਰਸ ਨੇ ਦਿੱਲੀ ਵਿੱਚ ਤਿਆਰ ਕੀਤਾ ਅਸੀਂ ਉਹ ਕਰ ਕਰ ਇੱਥੇ ਵੀ ਬਠਿੰਡੇ ਪਾਰਲੀਮੈਂਟ ਚ ਬਚਾ ਰਹੇ ਆ ਤੇ ਜੇ ਗੁਰੂ ਮਹਾਰਾਜ ਕਿਰਪਾ ਕਰੇਗਾ ਅਸੀਂ ਸੀਟ ਜਿੱਤ ਕੇ ਦਿੱਲੀ ਜਾਣੇ ਆ ਤੇ ਅਸੀਂ ਅਸ਼ੋਰ ਕਰਾਂਗੇ ਕਿ ਸਾਡੀ ਲੀਡਰਸ਼ਿਪ ਜਿੰਨੇ ਵਾਦੇ ਕੀਤੇ ਨੇ ਉਹਨਾਂ ਨੂੰ ਇੰਪਲੀਮੈਂਟ ਕਰਕੇ ਲੋਕਾਂ ਦੀ ਜ਼ਿੰਦਗੀ ਬਿੱਤਰ ਬਰਮਾ ਜੀ ਸਦਰਾ ਰਾਹੁਲ ਗਾਂਧੀ ਦਾ ਕੋਈ ਪ੍ਰੋਗਰਾਮ ਬਣ ਰਿਹਾ ਹੈ ਜੀ ਰਾਹੁਲ ਗਾਂਧੀ ਦਾ ਕੋਈ ਪ੍ਰੋਗਰਾਮ ਬਣ ਰਿਹਾ ਹੈ ਜੀ ਤੁਹਾਨੂੰ ਜਲਦੀ ਦੱਸਦੇ ਸਿੱਧਾ ਸਰ ਕਵਰਿੰਗ ਕੈਂਡੀਡੇਟ ਖੜੇ ਤੁਹਾਡੇ ਮੇਰਾ ਬੇਟਾ ਜੀ ਗੁਰਵਾਸ ਸਿੰਘ ਸਿੱਧੂ ਸਿੱਧੂ ਸਾਹਿਬ ਦਾ ਵੀਜਨ ਸੈਗਮੈਂਟ ਬੜਾ ਸਪੈਸ਼ਲ ਬੰਦਾ ਹੈ ਮਿਸਟਰ ਬਰਮਾ ਇਹ ਮੈਂ ਕਿਹਾ ਵੀਜਨ ਬੜਾ ਦਸੁਕੀ ਹੈ ਜੀ ਮੈਂ ਤੁਹਾਨੂੰ ਦੱਸਦਾ ਨਾ ਕਿ ਇੱਕ ਅਸੀਂ ਰੋਡ ਮੈਪ ਤਿਆਰ ਕੀਤਾ ਉਹਦੇ ਵਿੱਚ ਕੀ ਕੁਛ ਹੈ ਉਥੋਂ ਬਹੁਤ ਜਲਦੀ ਫਿਰ ਇਕੱਠੇ ਹੋ ਜਾਗੇ ਇਹ ਤਾਂ ਹਲੇ ਦਫ਼ਤਰ ਦਾ ਤੋਂ ਕੱਟ ਨੂੰ ਹੋਇਆ ਸ਼ੁਰੂਆਤ ਹੈ ਫਲੇ ਦੇ ਕੇਵਰ ਇਕੱਠੇ ਹੋਵਾਂਗੇ ਤੁਸੀਂ ਸਿੱਧੂ ਸਾਹਿਬ ਦੇ ਦਿਲ ਸਾਹਿਬ ਤੁਸੀਂ ਫੀਲਡ ਦੇ ਵਿੱਚ ਇੱਕ ਦੂਜੇ ਦੇ ਸਾਹਮਣੇ ਭਾਜਪਾ ਦੇ ਨਾਲ ਫੀਲਡ ਦੇ ਵਿੱਚ ਇੱਕ ਦੂਜੇ ਦੇ ਸਾਹਮਣੇ ਹੁਣ ਤੁਸੀਂ ਇੱਥੇ ਵੀ ਇੱਕ ਦੂਜੇ ਦੇ ਸਾਹਮਣੇ ਕਿਵੇਂ ਦਫ਼ਤਰ ਸਾਹਮਣੇ ਹੈ ਨਹੀਂ ਸਾਹਮਣੇ ਦਫ਼ਤਰ ਹੈ ਚੰਗੀ ਗੱਲ ਹੈ ਸਿੱਧੂ ਸਾਹਿਬ ਦੇ ਆਪ ਸਰਪੰਚ ਸ਼ਮਸ਼ੇਰ ਸਿੰਘ ਦੱਲੋਂ ਵੱਲੋਂ ਵੀ ਕਾਂਗਰਸ ਤੇ ਹੀ ਸਵਾਲ ਚੁੱਕੇ ਗਏ ਸੀ ਵੀ ਇਹੜੇ ਪਾਰਟੀਆਂ ਜੋ ਬਦਲ ਕੇ ਆਉਂਦੇ ਉਹਨਾਂ ਨੂੰ ਟਿਕਟਾਂ ਕਿਉਂ ਨਹੀਂ ਇਹੜੇ ਭੁਕੇ ਰਹਿੰਦੇ ਉਹਨਾਂ ਨੂੰ ਨਹੀਂ ਦਿੰਦੀਆਂ ਜੀ ਹਾਂਜੀ ਸ਼ਮਸ਼ੇਰ ਸਿੰਘ ਦੱਲੋਂ ਸਾਫਾ ਪ੍ਰਧਾਨ ਉਹਨਾਂ ਵੱਲੋਂ ਸਵਾਲ ਚੁੱਕੇ ਉਹ ਬੜੇ ਸਤਿਕਾਰਯੋਗ ਨੇ ਉਹਨਾਂ ਦੇ ਜਿਹੜੇ ਉਹਦੇ ਵਿਚਾਰ ਨੇ ਉਹਨਾਂ ਦੇ ਆਪ ਦੇ ਵਿਚਾਰ ਨੇ ਉਹ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਦੇ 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 ਸਤਿ ਸ ਆ ਪਿਛਲੇ 3 ਫੇਜ਼ ਹੋ ਗਏ ਨੇ ਇਹਦੇ ਜੋ ਰਿਜ਼ਲਟ ਆਏ ਨੇ ਨਾ ਇਹ ਤੋਂ ਮੈਨੂੰ ਲੱਗਦਾ ਬੀਜੇਪੀ ਵੀ ਗਈ ਬੀਜੇਪੀ ਦੀ ਉਹ ਪੋਜੀਸ਼ਨ ਨਹੀਂ ਰਹੀ ਉਹ ਤਾਂ ਕਹਿ ਰਿਹਾ ਜੀ 400 ਤੋਂ ਪਾਰ ਆ ਸੀ ਅਸੀਂ ਕਹਿ ਦਿੰਨੇ ਅਸੀਂ 400 ਤੋਂ ਪਾਰ ਇੱਥੇ ਲੋਕਾਂ ਨੇ ਡਿਸਾਈਡ ਕਰਨਾ ਹੈ ਇਹ ਤੇ ਟੈਲੀਵਿਜ਼ਨਾਂ ਨੇ ਤੇ ਮੀਡੀਆ ਨੇ ਤੇ ਨਹੀਂ ਡਿਸਾਈਡ ਕਰਨਾ ਕਿ ਕੋਈ ਪਾਰਟੀ 400 ਤੋਂ ਪਾਰ ਹੋਊਗੀ ਜਾਂ ਜਾਂ 150 ਦੇ ਨਹੀਂ ਚੁਗੀ ਤੇ ਲੱਗਦਾ ਇੰਡੀਆ ਲਾਇੰਸ ਜਿੱਤ ਪ੍ਰਾਪਤ ਕਰੇਗਾ 100% 100% ਤੁਸੀਂ ਨਹੀਂ ਕਿਹਾ ਕਿ ਪਾਸ ਛੱਡੋ ਪਾਸ ਤੁਸੀਂ ਕਿਹਾ ਪਾਸ ਛੱਡੋ ਹਾਂਜੀ ਦੋ ਵਾਰੀ ਕਿਹਾ ਕਿ ਪਾਸ ਛੱਡੋ ਲੇਕਿਨ ਲੋਕ ਤਾਂ ਬੜਾ ਪਾਸ ਦੇ ਕੇ ਤੁਹਾਨੂੰ ਵੋਟਾਂ ਬਣ ਗਈਆਂ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਲੋਕ ਜੀਤ ਮਹਿੰਦਰ ਸਿੱਧੂ ਨੂੰ ਵੋਟਾਂ ਬਣ ਕੇ ਮੇਰੇ ਕੰਮ ਦੇਖ ਕੇ ਵੋਟਾਂ ਬਣ ਗਈਆਂ ਮੈਂ ਕੰਮ ਨਹੀਂ ਕਿਹਾ ਮੈਂ ਕੰਮ ਤਾਂ ਕਿਹਾ ਹੀ ਨਹੀਂ ਸਖਸ਼ੀਦ ਕਾਦਮਾ ਨਹੀਂ ਇੱਕ ਸੈਕਿੰਡ ਨਹੀਂ ਸਖਸ਼ੀਦ ਕਾਦਮਾ ਮੈਂ ਮੈਂ ਕਦੇ ਵਰਡ ਕਮ ਯੂਜ਼ ਨਹੀਂ ਕੀਤਾ ਮੈਂ ਕਿਹਾ ਮੇਰੀ ਜ਼ੁਬਾਨ ਮੇਰੀ ਇੰਟੈਗਰਿਟੀ ਮੇਰੀ ਆਨੈਸਟੀ ਮੇਰਾ ਹਾਰਡਵਰਕ ਮੇਰੀ ਦਿਲਚਸਪੀ ਕਮ ਕਰਨ ਦੀ ਇਸ ਦਿਸ਼ਵੀ ਨੂੰ ਮੈਨੂੰ ਕਾਂਗਰਸ ਦੀ ਜੋ ਪੈਟ ਵੋਟ ਹੈ ਕੋਰ ਵੋਟ ਹੈ ਉਹ ਇਕੱਠੀ ਕਰਕੇ ਅਸੀਂ ਕਾਮਯਾਬ ਹੋਵਾਂਗੇ ਕੰਮ ਨਹੀਂ ਕਰਾਂਗੇ ਸਤਜੋ ਸਾਹਿਬ ਸਤਜੋ ਸਾਹਿਬ ਜੇ ਗੱਲ ਕਰੀਏ ਮੌਜੂਦਾ ਰਾਜਨੀਤਿਕ ਹਾਲਾਤਾਂ ਦੇ ਲੋਕ ਮੁੱਦੇ ਵਿਸਾਰ ਕੇ ਨਿੱਜੀ ਹਮਲੇ ਕੀਤੇ ਜਾ ਰਹੇ ਨੇ ਤੁਹਾਨੂੰ ਲੱਗਦਾ ਰਾਜਨੀਤੀ ਚ ਨਿਗਾਰ ਨਹੀਂ ਆ ਰਿਹਾ ਦਿਨੋਂ ਦਿਨ ਮੈਨੂੰ ਦੱਸੋ ਮੈਂ